ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਤੇ ਘੋੜਿਆਂ ਦੇ ਮੇਲੇ ਤੇ ਆਪਾਂ ਆਏ ਹਾਂ ਤੇ ਤੁਹਾਨੂੰ ਆਪਾਂ ਫੈਂਸੀ ਜਾਨਵਰ ਦਿਖਾਵਾਂਗੇ, ਮੁਰਗੇ, ਮੁਰਗੀਆਂ, ਚਿੜੀਆਂ, ਕਬੂਤਰ, ਸਾਰੇ ਜਾਨਵਰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਅੱਗੇ ਚੈੱਕ ਕਰੋ ਵੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਬਹੁਤ ਤਰ੍ਹਾਂ ਦੇ ਜਾਨਵਰ ਆਉਂਦੇ ਆ ਤੇ ਜਾਨਵਰ ਆਪਾਂ ਤੁਹਾਨੂੰ ਦਿਖਾਉਂਦੇ ਆ। ਬਰਬਰੀ ਬੱਕਰੀ, ਇੱਧਰ ਪਮੇਰੀਅਨ ਡੌਗ, ਮੁਰਗੇ, ਮੁਰਗੀਆਂ ਕਰੋ ਚੈੱਕ ਵੀ, ਕਬੂਤਰ, ਸਾਰੀ ਨਸਲਾਂ ਦੇ ਕਬੂਤਰ ਆ ਵੀ ਤੇ ਸੇਲ ਹੋਣ ਵਾਸਤੇ ਆਏ ਆ ਸਾਰੇ ਜਾਨਵਰ। ਕਰੋ ਚੈੱਕ ਵੀ, ਕਿੰਨੇ ਸੋਹਣੇ ਸੋਹਣੇ ਚੰਗੇ ਚੰਗੇ ਕਬੂਤਰ ਤੇ ਹੋਰ ਜਾਨਵਰ ਆ ਜਿਹੜੇ ਇੱਧਰ ਮੁਰਗੇ ਮੁਰਗੀਆਂ ਆ, ਬਰਬਰੀ ਬੱਕਰੀ ਆ। ਤੇ ਇੱਧਰ ਹੈਗੇ ਆ ਸਹੇ ਖਰਗੋਸ਼ ਜਿਹਨੂੰ ਆਪਾਂ ਕਹਿੰਦੇ ਆ, ਇਹ ਵੀ ਸਾਰੀ ਨਸਲਾਂ ਦੇ ਵਿੱਚ ਸਹੇ, ਕਰੋ ਚੈੱਕ। ਤੇ ਇੱਧਰ ਮੁਰਗੀਆਂ ਆ ਗਈਆਂ, ਆ ਬੀਟਲ ਬੱਕਰੀ ਦੇਖੋ ਵੀ, ਸਾਰੇ ਤਰ੍ਹਾਂ ਦੇ ਜਾਨਵਰ ਹੀ ਆਉਂਦੇ ਮੇਲੇ ਤੇ। ਇੱਧਰ ਵੀ ਕਰੋ ਚੈੱਕ ਵੀ, ਆ ਵੀ ਬੀਟਲ ਪੱਠ ਹੈ ਤੇ ਆ ਡੌਗ, ਸਾਰੀਆਂ ਨਸਲਾਂ ਦੇ ਦੇਖੋ ਵੀ। ਤੇ ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਦਾਂ ਦੇ ਹੀ ਹੋਰ ਜਾਨਵਰ। ਦੇਖੋ ਵੀ ਡੌਗ ਠੰਡ ਦਾ ਕਰਕੇ ਇਦਾਂ ਬੈਠੇ ਆ ਪਮੇਰੀਅਨ। ਇੱਧਰ ਦੇਖੋ ਵੀ ਟਰਕੀ ਤੇ ਮੁਰਗੇ ਮੁਰਗੀਆਂ ਦੇਖੋ ਵੀ ਕਿੱਡੇ ਸੋਹਣੇ ਸੋਹਣੇ ਜਾਨਵਰ ਆ ਤੇ ਦੇਖਣ 'ਚ ਵੀ ਕਿੰਨੇ ਸੋਹਣੇ ਲੱਗਦੇ ਦੇਖੋ ਵੀ। ਇੱਧਰ ਡੌਗ ਚੈੱਕ ਕਰੋ ਵੀ, ਦੇਖ ਸਕਦੇ ਹੋ ਆਹ ਡੈਸ਼ਵਰਡ ਆ ਤੇ ਅੱਗੇ ਇੱਧਰ ਆਹ ਡੈਸ਼ਵਰਡ ਆ ਤੇ ਆ ਪਮੇਰੀਅਨ ਆ ਗਈ। ਇੱਧਰ ਮੁਰਗੇ ਮੁਰਗੀਆਂ ਦੇਖੋ ਵੀ, ਦੇਖੋ ਵੀ ਆ ਟਰਕੀ ਸਾਰੇ ਦੇਖ ਸਕਦੇ ਹੋ। ਇੱਧਰ ਆ ਗਈਆਂ ਬੱਤਕਾਂ, ਬੱਤਕ ਦੇਖੋ ਵੀ ਪੰਤਾਲੀ ਸੌ ਦਾ, ਦੇਖੋ ਵੀ ਪੰਤਾਲੀ ਸੌ ਦਾ ਜੋੜਾ ਵੀ ਬੱਤਕਾਂ ਦਾ, ਗਲਤ ਹੋ ਗਿਆ ਪਹਿਲਾਂ। ਇੱਧਰ ਦੇਖੋ ਵੀ ਡੌਗ ਕਿਹੜੀਆਂ ਕਿਹੜੀਆਂ ਨਸਲਾਂ, ਖਰਗੋਸ਼ ਆ ਬਈ ਓਏ, ਦੇਖੋ ਵੀ ਕਿੱਡੇ ਸੋਹਣੇ ਖਰਗੋਸ਼ ਆ, ਨਵੀਂ ਨਸਲ ਆ ਵੀਰੇ। ਦੇਖੋ ਬਈ, ਤੇ ਆਹ ਦੇਖੋ ਵੀ ਆਹ ਰੰਗ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਣਾ ਬਈ ਜਿਹੜਾ ਖਰਗੋਸ਼ਾਂ ਦਾ ਆਹ ਰੰਗ ਆ ਤੇ ਆਹ ਨਸਲ ਆ, ਦੇਖੋ ਵੀ ਕਿਵੇਂ ਦੇ ਲੱਗਦੇ ਪਏ ਆ, ਪਤਾ ਲੱਗਦਾ ਵੀ ਇਹਨਾਂ ਦਾ ਮੂੰਹ ਕਿਹੜੇ ਪਾਸੇ ਆ। ਦੇਖੋ ਵੀ ਕਰੋ ਚੈੱਕ ਵੀ, ਆਹ ਤਾਂ ਨਵਾਂ ਹੀ ਰੰਗ ਆ ਬਈ ਇਹ। ਇੱਧਰ ਕਬੂਤਰ ਆ ਗਏ ਵੀ, ਇੱਧਰ ਵੇਖੋ ਟਰਕੀ ਪੈਲ ਪਾਉਂਦਾ ਫਿਰਦਾ, ਦੇਖੋ ਵੀ ਇਹ ਹੁੰਦਾ ਵੀ ਮੇਲਾ ਤੇ ਮੇਲੇ ਦੇ ਵਿੱਚ ਜਾਨਵਰ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੇ ਸੋਹਣੇ ਸੋਹਣੇ ਜਾਨਵਰ ਪਹੁੰਚੇ ਆ ਤੇ ਸੇਲ ਵਾਸਤੇ ਵੀ ਆ, ਜੇ ਕਿਸੇ ਨੂੰ ਸ਼ੌਂਕ ਆ ਭਰਾ ਨੂੰ ਤੁਸੀਂ ਆ ਕੇ ਲੈ ਵੀ ਸਕਦੇ ਹੋ। ਦੇਖੋ ਤੇ ਇੱਧਰ ਵੀ ਕਬੂਤਰ ਆ ਵੀ, ਸਾਰੀਆਂ ਨਸਲਾਂ ਦੇ ਕਬੂਤਰ ਬਾਈ ਲੈ ਕੇ ਆਏ ਆ। ਦੇਖੋ ਵੀ ਇੱਧਰ ਫਿਰ ਟਰਕੀ ਆ ਗਏ ਛੋਟੇ ਤੇ ਇੱਧਰ ਆ ਗਏ ਬੱਤਕਾਂ, ਖਾਕੀ ਕੈਂਬਲ ਤੇ ਵਾਈਟ। ਦੇਖੋ ਵੀ ਹੈ ਨਾ ਬਈ ਸਾਰੇ ਤਰ੍ਹਾਂ ਦੇ ਜਾਨਵਰ, ਜਿਵੇਂ ਆਪਾਂ ਤੁਹਾਨੂੰ ਕਿਹਾ ਸੀ ਉਵੇਂ ਵੀ ਚੰਗੇ ਚੰਗੇ ਸੋਹਣੇ ਸੋਹਣੇ ਜਾਨਵਰ ਆਏ ਆ। ਤੇ ਜੇ ਕਿਸੇ ਨੇ ਖਰੀਦਣੇ ਆ, ਆਹ ਨੰਬਰ ਚੈੱਕ ਕਰ ਲਓ ਬਈ। ਕੰਪੋਜ ਕੈਨਲ ਸਰਬਜੀਤ ਸਿੰਘ ਗੁਰੂ ਹਰਸਹਾਏ ਫਿਰੋਜ਼ਪੁਰ ਤੋਂ ਆਏ ਆ ਬਈ। ਤੇ ਦੇਖ ਸਕਦੇ ਤੁਸੀਂ ਕਿੱਡੇ ਸੋਹਣੇ ਸੋਹਣੇ ਜਾਨਵਰ ਲੈ ਕੇ ਆਏ ਆ। ਤੇ ਇੱਧਰ ਦੇਖੋ ਬਾਈ ਮੇਲਾ ਵੇਂਹਦੇ ਫਿਰਦੇ ਆ ਬਈ, ਬੂਥ ਲਾਏ ਆ ਇਹ ਆਵਾਜ਼ ਦੇ ਵਿੱਚ ਦੇਖੋ ਬਈ। ਤੇ ਅੱਗੇ ਫੇਰ ਆ ਗਏ ਵੀ ਉਸੇ ਤਰ੍ਹਾਂ ਜਾਨਵਰ ਜਿਹੜੇ ਆਪਾਂ ਪਹਿਲਾਂ ਦਿਖਾਏ ਆ। ਇਹ ਚ ਆ ਵੀ ਫੈਂਸੀ ਮੁਰਗੇ ਮੁਰਗੀਆਂ। ਦੇਖੋ ਵੀ ਕਿਹੜੀ ਨਸਲ ਆ ਇਹ ਮੁਰਗਿਆਂ ਦੀ, ਕਰੋ ਚੈੱਕ ਵੀ ਇਹਨਾਂ ਦਾ ਮੂੰਹ ਕਿੱਦਾਂ ਦਾ ਤੇ ਕਾਲੀਆਂ ਚੈੱਕ ਕਰੋ ਕਿਵੇਂ ਦੀਆਂ ਇਹਨਾਂ ਦੇ ਬਈ। ਤੇ ਇੱਧਰ ਮੁਰਗੇ ਮੁਰਗੀਆਂ ਆ ਗਈਆਂ, ਟਰਕੀਆਂ ਵੀ, ਇਹ ਟਰਕੀ ਆ ਗਏ। ਆਹ ਦੂਜੀ ਆ ਗਈ ਵੀ ਚਕੋਰਾਂ ਜਾਂ ਚੁਰਚਰੇ ਜਿਹਨੂੰ ਆਪਾਂ ਕਹਿੰਦੇ ਚੁਰਚਰੇ ਬਈ। ਤੇ ਆਹ ਕਬੂਤਰ ਹੈ। ਤੇ ਇੱਧਰ ਆ ਗਏ ਵੀ ਚਿੜੀਆਂ ਤੇ ਤੋਤੇ, ਕਰੋ ਚੈੱਕ ਵੀ ਤੋਤੇ। ਦੇਖੋ ਬਈ ਕਿੱਡੇ ਸੋਹਣੇ ਸੋਹਣੇ ਆ ਬਈ। ਤੇ ਇੱਧਰ ਚੈੱਕ ਕਰੋ ਮੁਰਗੇ, ਜ਼ੀਰੋ ਸਾਈਜ਼ ਦੇ ਵਿੱਚ ਆ ਬਈ। ਇਹਨਾਂ ਕਲਗੀਆਂ ਚੈੱਕ ਕਰੋ ਵੀ ਕਿੱਦਾਂ ਦੀਆਂ। ਤੇ ਆਹ ਮੁਰਗੀਆਂ ਆ ਗਈਆਂ ਬੈਂਟਮ, ਇਹ ਤੁਸੀਂ ਦੇਖੇ ਹੋਣੇ ਆ। ਕਬੂਤਰ ਆ ਗਏ ਬਈ, ਨਕਾਬਪੋਸ਼ ਆ ਸ਼ਾਇਦ ਇਹ ਨਸਲ ਜਿਹੜੀ ਹੈਗੀ ਆ। ਦੇਖੋ ਵੀ ਕਿੱਡੇ ਸੋਹਣੇ ਸੋਹਣੇ ਆ। ਤੇ ਅੱਗੇ ਇੱਧਰ ਦੇਖੋ ਕਬੂਤਰ ਕਰੋ ਵੀ, ਕੱਲਾ ਕੱਲਾ ਜਾਨਵਰ ਚੈੱਕ ਕਰ ਲਓ, ਬੱਤਕਾਂ ਦੇ ਬੱਚੇ ਆ ਵੀ। ਦੇਖੋ ਵੀ। ਤੇ ਅੱਗੇ ਆ ਗਿਆ ਅਮਰੀਕਨ ਸਿਲਕੀ, ਆਹ ਦੇਖੋ ਵੀ ਕਿੱਡੇ ਸੋਹਣੇ ਆ, ਕਰੋ ਚੈੱਕ ਵੀ। ਆਹ ਜ਼ੀਰੋ ਸਾਈਜ਼ ਬੈਂਟਮ ਆ ਗਏ ਬਈ, ਦੇਖੋ। ਤੇ ਆਹ ਖਰਗੋਸ਼ ਦੇਖ ਸਕਦੇ ਅਮਰੀਕਨ ਸਿਲਕੀ। ਅੱਗੇ ਦੇਖੋ ਵੀ ਹੋਰ ਚਿੜੀਆਂ ਕਬੂਤਰ ਤੇ ਆਹ ਸੀਲ ਮੁਰਗੀਆਂ। ਮੁਰਗੀਆਂ ਦੇਖੋ ਬਈ ਸੀਲ ਸੀਲ ਮੁਰਗੀਆਂ ਤੇ ਪਮੇਰੀਅਨ ਵੀ ਲੜ ਪਏ ਸੀ ਆਵੇ ਦੀ ਵਿੱਚ ਬੈਠੇ ਬੈਠੇ। ਤੇ ਇੱਧਰ ਚੈੱਕ ਕਰੋ ਵੀ ਚਿੜੀਆਂ ਦੇਖੋ ਵੀ, ਬਜਰੀਗਰ ਚਿੜੀਆਂ ਜਿਹੜੀਆਂ ਹੁੰਦੀਆਂ ਉਹ ਆ ਬਈ ਇਹ। ਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਚਿੜੀਆਂ ਇਹ ਦੇਖੋ ਵੀ। ਤੇ ਇੱਧਰ ਵੀ ਡੌਗ ਆ ਪਮੇਰੀਅਨ ਦੇ। ਇੱਧਰ ਆ ਗਈਆਂ ਬੱਤਕਾਂ, ਦੇਖੋ ਵੀ ਕਿਹੜੀ ਨਸਲ ਆ, ਕਮੈਂਟ ਜ਼ਰੂਰ ਕਰਿਓ ਜੇ। ਸੋਹਣੇ ਸੋਹਣੇ ਚੰਗੇ ਚੰਗੇ ਜਾਨਵਰ ਆਏ ਆ ਸਾਰੇ। ਦੇਖੋ ਵੀ ਚਿੜੀ, ਇੱਧਰ ਵੀ ਚੈੱਕ ਕਰੋ। ਦੇਖੋ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਚਿੜੀਆਂ ਜਿਹੜੀਆਂ ਆਪਾਂ ਤੁਸੀਂ ਗੂਗਲ ਤੇ ਜਾਂ ਇੰਟਰਨੈਟ ਤੇ ਦੇਖੀ ਹੋਣੀ, ਅੱਜ ਰੀਅਲ ਦੇ ਵਿੱਚ ਦੇਖੋ। ਦੇਖੋ ਵੀ ਬਜਰੀਗਰ ਚਿੜੀਆਂ ਕਿੰਨੇ ਸੋਹਣੇ ਸੋਹਣੇ ਜਾਨਵਰ ਆ। ਤੇ ਅਸੀਲ ਮੁਰਗਾ ਆ ਗਿਆ, ਆ ਵੀ ਚੈੱਕ ਕਰੋ ਵੀ, ਸ਼ਾਇਦ ਇਹ ਘੁੱਗੀ ਆ, ਛੋਟੀ ਘੁੱਗੀ ਹੁੰਦੀ ਜਿਹੜੀ, ਨਵੀਂ ਨਸਲ ਹੀ ਆ ਵੀ। ਇਹ ਵੀ ਕਮੈਂਟ ਜ਼ਰੂਰ ਕਰਿਓ ਕਿਹੜੀ ਨਸਲ ਆ, ਜਿੰਨਾ ਵੀਰਾਂ ਨੂੰ ਪਤਾ। ਤੇ ਇੱਧਰ ਚੈੱਕ ਕਰੋ ਵੀ ਚਿੜੀਆਂ, ਦੇਖੋ ਵੀ ਕਿੱਡੀਆਂ ਸੋਹਣੀਆਂ ਲੱਗਦੀਆਂ ਬੈਠੀਆਂ। ਇੱਧਰ ਤੋਤੇ,
ਭਾਈ ਇਹ ਜੋੜਾ ਕਿੰਨੇ ਦਾ? ਇਹ ਵਾਈਟ ਪੰਦਰਾਂ ਸੌ ਦਾ, ਗ੍ਰੇ ਬਾਰਾਂ ਸੌ ਦਾ।
ਇੱਕ ਬਾਰਾਂ ਸੌ ਦਾ ਜੋੜਾ ਵੀ ਵਾਈਟ ਦਾ ਤੇ ਗ੍ਰੇ ਪੰਦਰਾਂ ਸੌ ਦਾ ਜੋੜਾ। ਦੇਖੋ ਵੀ ਆਹ ਚੈੱਕ ਕਰੋ ਚਿੜੀਆਂ, ਆਪਾਂ ਤੁਹਾਨੂੰ ਕੋਲੇ ਚੈੱਕ ਕਰਾਉਂਦੇ ਆ। ਦੇਖੋ ਵੀ ਕਿੱਡੀਆਂ ਸੋਹਣੀਆਂ ਸੋਹਣੀਆਂ ਵੀ।
ਸਮਰਦੀਪ ਗੁਰੂ ਹਰਸਹਾਏ ਤੇ ਦੇਖੋ ਵੀ ਡੌਗ ਡੌਗ ਸੇਲ ਵਾਸਤੇ ਲੈ ਕੇ ਆਏ ਆ। ਇੱਧਰ ਹੈਗੀਆਂ ਵੀ ਟਰਕੀ ਤੇ ਬੱਤਕਾਂ, ਖਾਕੀ ਕੈਂਬਲ। ਦੇਖੋ ਇੱਧਰ ਘੋੜੇ ਦੇਖੋ ਵੀ, ਡੌਗ ਦੇਖੋ ਬਈ ਕਿੱਡੇ ਸੋਹਣੇ ਸੋਹਣੇ ਆ। ਜੇ ਕਿਸੇ ਨੇ ਡੌਗ ਖਰੀਦਣੇ, ਆਪਾਂ ਨੰਬਰ ਪਹਿਲੀਆਂ 'ਚ ਦਿੱਤਾ, ਉਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਦੇਖੋ ਵੀ, ਦੇਖੋ ਵੀ ਅੱਗੇ ਏਦਾਂ ਮੇਲਾ ਦੇਖਣ ਵਾਸਤੇ ਬਹੁਤ ਜਿਹੜੇ ਆਈ ਜਾਂਦੇ ਲੋਕ। ਦੇਖੋ ਵੀ ਮੇਲਾ ਪੂਰਾ ਜਚਿਆ ਪਿਆ ਵੀ, ਇੱਧਰ ਦੇਖ ਸਕਦੇ ਹੋ ਤੁਸੀਂ। ਦੇਖੋ ਵੀ ਇਹ ਹੁੰਦਾ ਮੇਲੇ ਦਾ ਆਨੰਦ ਮਾਣਨਾ। ਦੇਖੋ ਜੀਪ ਤੇ ਬਾਈ ਆਏ, ਮੇਲਾ ਦੇਖੀ ਜਾਂਦੇ ਆ। ਦੇਖੋ ਵੀ ਅੱਗੇ ਆ ਗਏ ਮਾਨ ਡੌਗ ਫਾਰਮ, ਤੇ ਇਹਨਾਂ ਦੇ ਡੌਗ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਬਈ। ਦੇਖੋ ਵੀ ਠੰਡ ਦਾ ਕਰਕੇ ਸੁੱਤੇ ਪਏ ਆ, ਇਕੱਠੇ ਹੋ ਕੇ ਬੈਠੇ ਆ। ਇੱਧਰ ਵੀ ਦੇਖੋ ਵੀ, ਇੱਧਰ ਦੇਖੋ ਵੀ ਹਸਕੀ, ਹਾਂ ਨਾ ਵੀ ਪੂਰੀ ਕੁਆਲਿਟੀ ਦੇ ਵਿੱਚ ਹਸਕੀ। ਆਹ ਬਾਈਆਂ ਦਾ ਨੰਬਰ ਆ, ਜੇ ਕਿਸੇ ਨੇ ਖਰੀਦਣੇ ਡੌਗ ਵੀ ਖਰੀਦ ਸਕਦੇ ਹੋ। ਕਰੋ ਚੈੱਕ। ਆ ਵੀ ਹਸਕੀ ਦੇ ਬੱਚੇ ਦੇਖੋ, ਦੋਨੇ ਕਲਰਾਂ ਦੇ ਵਿੱਚ ਆ ਵੀ। ਦੇਖੋ ਆਹ ਕਲਰ ਬਹੁਤ ਘੱਟ ਮਿਲਦਾ, ਆ ਵੀ ਚੈੱਕ ਕਰ ਲਓ ਤੁਸੀਂ। ਦੇਖੋ ਵੀ ਪਮੇਰੀਅਨ ਡੌਗ, ਤੇ ਅੱਗੇ ਇੱਧਰ ਵੀ ਡੌਗ। ਠੰਡ ਦਾ ਕਰਕੇ ਬੱਚੇ ਜਿਹੜੇ ਵੀ ਸੁੱਤੇ ਪਏ ਆ, ਇਕੱਠੇ ਹੋ ਕੇ ਬੈਠੇ ਆ। ਦੇਖੋ ਵੀ, ਦੇਖੋ ਉਧਰ ਦੇਖੋ ਵੀ ਲਾਇਬ੍ਰੇਰੀ,
ਇਹ ਬੱਚੇ ਸੀਗੇ ਟੋਟਲ ਅੱਠ, ਤੇਰਾਂ ਚੌਦਾਂ ਬੱਚੇ ਸੀਗੇ ਜੀ, ਮੰਨ ਲਓ ਅੱਠ।
ਦੇਖੋ ਵੀ ਨਸਲਾ ਸਿਟਜੂ ਆ ਗਿਆ। ਆਹ ਦੇਖੋ ਵੀ, ਕਰੋ ਚੈੱਕ ਵੀ ਜਾਨਵਰ। ਇਸ ਲਈ ਆਪਾਂ ਤੁਹਾਨੂੰ ਕਿਹਾ ਸੀ ਵੀ ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ। ਜੇ ਕਿਸੇ ਵੀਰ ਨੂੰ ਡੌਗ ਦਾ ਸ਼ੌਂਕ ਹੈਗਾ ਡੌਗ ਰੱਖਣ ਦਾ, ਤੇ ਮੇਲੇ ਤੇ ਆ ਸਕਦੇ, ਡੌਗ ਦੇਖ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ ਬਾਈਆਂ ਤੋਂ। ਸਾਰੇ ਤਰ੍ਹਾਂ ਦੇ ਡੌਗ ਹੁੰਦੇ ਆ ਬਾਈਆਂ ਕੋਲੇ। ਤੇ ਨੰਬਰ ਆਪਾਂ ਪਹਿਲੀਆਂ 'ਚ ਦੇਤਾ, ਉਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ ਬਈ। ਇੱਧਰ ਦੇਖਣ ਵਾਸਤੇ ਬਹੁਤ ਜ਼ਿਆਦਾ ਭੀੜ ਹੋਈ ਪਈ ਹੈ, ਸਾਰੇ ਵੀ ਡੌਗ ਦੇਖਣ ਵਾਸਤੇ ਖੜੇ ਆ। ਤੇ ਇੱਧਰ ਬਾਈ ਪੁੱਛੀ ਵੀ ਜਾਂਦੇ, ਇਹਨਾਂ ਨੇ ਡੌਗ ਲੈਣਾ ਬਾਈਆਂ ਨੇ। ਦੇਖੋ ਵੀ ਤੇ ਅੱਗੇ ਇੱਧਰ ਵੀ ਬਾਈਆਂ ਕੋਲ ਛੋਟਾ ਜਿਹਾ ਫਾਰਮ ਆ, ਬੱਤਖਾਂ ਦੇ ਬੱਚੇ, ਮੁਰਗੇ, ਇੱਕ ਡੌਗ ਹੈਗੇ ਆ ਬਈ। ਅੱਗੇ ਦੇਖੋ ਬਈ ਇੱਕ ਹੋਰ ਫਾਰਮ ਆ ਗਿਆ, ਡੌਗ ਫਾਰਮ। ਡੌਗ ਬਹੁਤ ਆਉਂਦੇ ਸੇਲ ਹੋਣ ਵਾਸਤੇ, ਇੱਥੇ ਤੁਸੀਂ ਦੇਖ ਸਕਦੇ ਹੋ ਚੰਗੇ ਚੰਗੇ ਮੁਰਗੇ ਮੁਰਗੀਆਂ ਤੇ ਡੌਗ ਜਿਹੜੇ ਸੇਲ ਹੋਣ ਵਾਸਤੇ ਆਏ ਆ। ਦੇਖੋ ਸਾਡਾ ਛੋੜ ਇਹ ਜਰਮਨ। ਦੇਖੋ ਵੀ ਕਿਹੜਾ ਲੈਣਾ ਡੌਗ, ਜਿਹੜਾ ਮਰਜ਼ੀ ਚੱਕੋ। ਦੇਖੋ ਵੀ ਕਬੂਤਰ ਨਕਾਬਪੋਸ਼ ਵੀ ਹੈ ਤੇ ਦੂਜੇ ਵੀ ਹੈ। ਤੇ ਇੱਧਰ ਵੀ ਦੇਖੋ ਕਬੂਤਰ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਜਾਨਵਰ ਹੀ ਦਿਖਾਵਾਂਗੇ ਵੀ। ਇੱਧਰ ਹੈਗੇ ਅਮਰੀਕਨ ਸਿਲਕੀ, ਇਹ ਵੀ ਠੰਡ ਦਾ ਕਰਕੇ ਜਿਹੜੇ ਪਿੰਜਰੇ ਆ ਕਵਰ ਕੀਤੇ ਆ ਬਾਹਰ ਬਾਹਰਲੀ ਸਾਈਡ ਤੋਂ, ਉਹਦਾ ਕਰਕੇ ਜਿਹੜੀ ਵੀਡੀਓ ਘੱਟ ਕਲੀਅਰ ਆਉਂਦੀ ਆ। ਦੇਖੋ ਵੀ ਚਿੜੀਆਂ, ਆਹ ਵੀ ਦੇਖੋ ਵੀ ਦੋ ਚਿੜੀ। ਆਹ ਦੇਖੋ ਮਕਾਓ ਪੈਰਟ ਆ ਸ਼ਾਇਦ, ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿਹੜੀ ਨਸਲ ਆ। ਦੇਖੋ ਵੀ ਇੱਧਰ ਕਬੂਤਰ ਆ ਗਈ ਵਾਈਟ, ਇੱਧਰ ਆ ਬਿੱਲੀ, ਆ ਵੀ ਦੇਖੋ ਡੌਗ ਵੀ। ਤੇ ਸਾਰੇ ਜਾਨਵਰ ਸੇਲ ਹੋਣ ਵਾਸਤੇ ਆਏ ਆ। ਦੇਖੋ ਵੀ ਅੱਗੇ ਵੀ ਦੇਖੋ ਵੀ ਘੋੜੇ ਤੇ ਨੁਕਰਾ ਘੋੜਾ ਵੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਪੈਂਹਠ ਇੰਚ ਕੱਦ ਆ, ਸੇਖਵਾਂ ਸਟੱਡ ਫਾਰਮ ਸੈਫਲ ਮਲੂਕ, ਪਿੰਡ ਬੁੱਟਰ ਸਦੀਕ। ਤੇ ਆਪਾਂ ਸਾਈਡ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਵੀ ਜਾਨਵਰ। ਦੇਖੋ ਵੀ ਦੇਖ ਸਕਦੇ ਨੁਕਰਾ, ਦੇਖੋ ਵੀ। ਤੇ ਜੇ ਇਧਰਲੀ ਸਾਈਡ ਤੋਂ ਦੇਖਣਾ ਤਾਂ ਆਪਾਂ ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਵੀ ਕਿੱਡਾ ਸੋਹਣਾ ਘੋੜਾ ਆ, ਸੋਹਣੇ ਸੋਹਣੇ ਜਾਨਵਰ ਆਉਂਦੇ ਮੰਡੀ ਤੇ। ਦੇਖੋ ਵੀ ਹਾਈਟ ਵਗੈਰਾ ਆਪਾਂ ਤੁਹਾਨੂੰ ਪਹਿਲਾਂ ਦੱਸਤੀ ਹੈ, ਤੇ ਤੁਸੀਂ ਵੀਡੀਓ ਵਿੱਚ ਚੈੱਕ ਵੀ ਕਰ ਲਓ। ਦੇਖੋ ਵੀ ਕਿੱਡਾ ਸੋਹਣਾ ਹੈ। ਤੇ ਅੱਗੇ ਦੇਖੋ ਇੱਧਰ ਵੀ ਘੋੜਾ, ਬਾਬਾ ਫਰੀਦ ਸਟੱਡ ਫਾਰਮ ਠੱਠੀ ਭਾਈ, ਜ਼ਿਲ੍ਹਾ ਮੋਗਾ ਤੋਂ ਆਏ ਬਈ। ਤੇ ਇਹ ਵੀ ਫੁੱਲ ਸਪੋਰਟਲੈਸ ਆ ਬਈ। ਦੇਖੋ ਬਈ ਕਰੋ ਘੋੜਾ ਚੈੱਕ। ਦੇਖੋ ਵੀ ਜੋੜ ਦਾ ਕੰਨ, ਦੇਖੋ ਹਾਈਟ ਵਗੈਰਾ ਚੈੱਕ ਕਰ ਲਓ। ਤੇ ਆ ਸਟੱਡ ਫਾਰਮ ਬਾਈਆਂ ਦਾ, ਸੂਰਜ ਆ ਬਈ ਨਾਂ ਘੋੜੇ ਦਾ। ਹਾਈਟ ਕਿੰਨੀ ਹੈ ਵੀਰੇ ਇਹਦੀ? ਬਾਹਠ ਪਲੱਸ ਹਾਈਟ ਹੈ ਬਈ, ਬਾਹਠ ਪਲੱਸ ਹਾਈਟ ਆ ਬਈ ਇਹਦੀ।